ਪਿਛਲੇ ਬਹੁਤ ਦਿਨਾਂ ਤੋਂ ਇਹ ਸਾਧੂ ਫੇਸਬੁੱਕ ਤੇ ਛਾਇਆ ਹੋਇਆ ਹੈ ਅਤੇ ਕੁਝ ਲੋਕ ਇਸ ਸਾਧੂ ਦੀ ਹਰਕਤਾਂ ਤੇ ਗੁੱਸਾ ਕਰ ਰਹੇ ਹਨ, ਕਿਉਂਕਿ ਇਹ ਸਾਧੂ ਹਰ ਆਉਣ ਜਾਣ ਵਾਲੇ ਨਾਲ ਕੁੱਟਮਾਰ ਕਰ ਰਿਹਾ ਹੈ ਅਤੇ ਔਰਤਾਂ ਨਾਲ ਬਦਸਲੂਕੀ ਕਰ ਰਿਹਾ ਹੈ, ਔਰਤਾਂ ਨੂੰ ਗਲਤ ਇਸ਼ਾਰੇ ਕਰਦਾ ਹੈ, ਗੰਦੀ ਤੋਂ ਗੰਦੀ ਭਾਸ਼ਾ ਵਰਤਦਾ ਹੈ। ਇਸ ਸਾਧੂ ਦੀਆਂ ਹਰਕਤਾਂ ਤੁਹਾਨੂੰ ਮਾੜੀਆਂ ਲੱਗ ਰਹੀਆਂ ਹਨ। ਤੁਹਾਨੂੰ ਇਹ ਸਾਧੂ ਗੁੰਡਾ, ਬਦਮਾਸ਼, ਔਰਤਾਂ ਨਾਲ ਛੇੜਛਾੜ ਕਰਨ ਵਾਲਾ ਪਾਪੀ ਲੱਗ ਰਿਹਾ ਹੋਵੇਗਾ, ਪਰ ਨਹੀਂ, ਇਹ ਸਾਧੂ ਮਨੂ ਸਮ੍ਰਿਤੀ ਅਤੇ ਹਿੰਦੂ ਰਾਸ਼ਟਰ ਦਾ ਨਾਇਕ ਹੈ ਅਤੇ ਇਹ ਸਾਧੂ ਮਨੂ ਸਮ੍ਰਿਤੀ ਅਤੇ ਹਿੰਦੂ ਰਾਸ਼ਟਰ ਦੇ ਸਿਧਾਂਤ ਤੇ ਬਿਲਕੁਲ ਫਿੱਟ ਬੈਠਦਾ ਹੈ। ਅਸਲ ਵਿੱਚ ਇਹ ਸਾਧੂ ਤੁਹਾਨੂੰ ਹਿੰਦੂ ਰਾਸ਼ਟਰ ਦੀ ਝਲਕ ਦਿਖਾ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਹੀ ਹੋਇਆ ਕਰੇਗਾ। ਇਹ ਤੇ ਇੱਕ ਸਾਧੂ ਮਸ਼ਹੂਰ ਹੋਇਆ ਹੈ, ਨੱਬੇ ਪਰਸੈਂਟ ਸਾਧੂ ਇਸ ਤੋਂ ਵੀ ਜ਼ਿਆਦਾ ਅਗਾਂਹ ਵਧੂ ਹਨ। ਇਸ ਵੇਲੇ ਹਿੰਦੂ ਰਾਸ਼ਟਰ ਵਾਲਿਆਂ ਦਾ ਰਾਜ ਹੋਣ ਕਰਕੇ ਸਾਰਾ ਕੁਝ ਦਿਖਾਇਆ ਨਹੀਂ ਜਾ ਰਿਹਾ। ਅਨੇਕਾਂ ਔਰਤਾਂ ਕੁੰਭ ਵਿੱਚੋਂ ਗਾਇਬ ਹੋ ਗਈਆਂ ਹਨ, ਜਿਨ੍ਹਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ ਅਤੇ ਨਾ ਹੀ ਲੱਗੇਗਾ। ਬਾਕੀ ਸਾਰੀ ਗੱਲ ਤੁਸੀਂ ਆਪ ਹੀ ਸਮਝ ਲਓ। ਪਿਛਲੇ ਬਹੁਤ ਦਿਨਾਂ ਤੋਂ ਇਹ ਸਾਧੂ ਫੇਸਬੁੱਕ ਤੇ ਛਾਇਆ ਹੋਇਆ ਹੈ ਅਤੇ ਕੁਝ ਲੋਕ ਇਸ ਸਾਧੂ ਦੀ ਹਰਕਤਾਂ ਤੇ ਗੁੱਸਾ ਕਰ ਰਹੇ ਹਨ, ਕਿਉਂਕਿ ਇਹ ਸਾਧੂ ਹਰ ਆਉਣ ਜਾਣ ਵਾਲੇ ਨਾਲ ਕੁੱਟਮਾਰ ਕਰ ਰਿਹਾ ਹੈ ਅਤੇ ਔਰਤਾਂ ਨਾਲ ਬਦਸਲੂਕੀ ਕਰ ਰਿਹਾ ਹੈ, ਔਰਤਾਂ ਨੂੰ ਗਲਤ ਇਸ਼ਾਰੇ ਕਰਦਾ ਹੈ, ਗੰਦੀ ਤੋਂ ਗੰਦੀ ਭਾਸ਼ਾ ਵਰਤਦਾ ਹੈ। ਇਸ ਸਾਧੂ ਦੀਆਂ ਹਰਕਤਾਂ ਤੁਹਾਨੂੰ ਮਾੜੀਆਂ ਲੱਗ ਰਹੀਆਂ ਹਨ। ਤੁਹਾਨੂੰ ਇਹ ਸਾਧੂ ਗੁੰਡਾ, ਬਦਮਾਸ਼, ਔਰਤਾਂ ਨਾਲ ਛੇੜਛਾੜ ਕਰਨ ਵਾਲਾ ਪਾਪੀ ਲੱਗ ਰਿਹਾ ਹੋਵੇਗਾ, ਪਰ ਨਹੀਂ, ਇਹ ਸਾਧੂ ਮਨੂ ਸਮ੍ਰਿਤੀ ਅਤੇ ਹਿੰਦੂ ਰਾਸ਼ਟਰ ਦਾ ਨਾਇਕ ਹੈ ਅਤੇ ਇਹ ਸਾਧੂ ਮਨੂ ਸਮ੍ਰਿਤੀ ਅਤੇ ਹਿੰਦੂ ਰਾਸ਼ਟਰ ਦੇ ਸਿਧਾਂਤ ਤੇ ਬਿਲਕੁਲ ਫਿੱਟ ਬੈਠਦਾ ਹੈ। ਅਸਲ ਵਿੱਚ ਇਹ ਸਾਧੂ ਤੁਹਾਨੂੰ ਹਿੰਦੂ ਰਾਸ਼ਟਰ ਦੀ ਝਲਕ ਦਿਖਾ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਹੀ ਹੋਇਆ ਕਰੇਗਾ। ਇਹ ਤੇ ਇੱਕ ਸਾਧੂ ਮਸ਼ਹੂਰ ਹੋਇਆ ਹੈ, ਨੱਬੇ ਪਰਸੈਂਟ ਸਾਧੂ ਇਸ ਤੋਂ ਵੀ ਜ਼ਿਆਦਾ ਅਗਾਂਹ ਵਧੂ ਹਨ। ਇਸ ਵੇਲੇ ਹਿੰਦੂ ਰਾਸ਼ਟਰ ਵਾਲਿਆਂ ਦਾ ਰਾਜ ਹੋਣ ਕਰਕੇ ਸਾਰਾ ਕੁਝ ਦਿਖਾਇਆ ਨਹੀਂ ਜਾ ਰਿਹਾ। ਅਨੇਕਾਂ ਔਰਤਾਂ ਕੁੰਭ ਵਿੱਚੋਂ ਗਾਇਬ ਹੋ ਗਈਆਂ ਹਨ, ਜਿਨ੍ਹਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ ਅਤੇ ਨਾ ਹੀ ਲੱਗੇਗਾ। ਬਾਕੀ ਸਾਰੀ ਗੱਲ ਤੁਸੀਂ ਆਪ ਹੀ ਸਮਝ ਲਓ।